ਬੁੱਢੇ ਚੋਰ ਧਰਮਸਾਨੀ ਡੇਰਾ। ਇਹ ਚੋਰ ਵੀ ਹੁਣ ਨੇਮਬੱਧ ਹੋ ਗਏ ਨੇ। ਇਹ ਲੋਕਾਂ ਨੂੰ ਆਪਣੇ ਅਸੂਲਾਂ ਨਾਲ ਲੁੱਟਣਗੇ, ਆਪਣੇ ਅਸੂਲਾਂ ਨਾਲ ਲੁੱਟਣਗੇ, ਆਪਣੇ ਅਸੂਲਾਂ ਨਾਲ ਲੁੱਟਣਗੇ।
ਗੁਰੂ ਦਿਲ ਦੀਆਂ ਗੱਲਾਂ ਜਾਣਦਾ ਏ, ਇਹ ਖੋਟਾ ਖਰਾ ਸਿਆਣਦਾ ਏ। ਗੁਰੂ ਦਿਲ ਦੀਆਂ ਗੱਲਾਂ ਜਾਣਦਾ ਏ, ਇਹ ਖੋਟਾ ਖਰਾ ਸਿਆਣਦਾ ਏ। ਹਰ ਇੱਕ ਦਾ ਕਰੇ ਉਦਾਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਸੰਗ ਤੇ ਆਸੀਸ ਚੁਕਾ ਲੈ, ਗੁਰੂ ਸੱਚੇ ਦਾ ਕਰ ਦੀਦਾਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ।
ਭਗਤਾ, ਬਕਾਲੇ ਦੀ ਧਰਤੀ ਇਹੀ ਹੈ?
ਆਓ ਬਾਬਾ ਜੀ, ਗੁਰੂਆਂ ਦੇ ਦਰਸ਼ਨ ਕਰਨ ਆਇਓ?
ਮੈਂ ਸੱਚੇ ਗੁਰੂ ਦੇ ਦਰਸ਼ਨ ਕਰਨ ਆਇਆ। ਉਹਦਾ ਡੇਰਾ ਕਿਹੜੇ ਪਾਸੇ ਹੈ?
ਬਾਬਾ ਜੀ, ਉਹਦਾ ਤੇ ਮੈਨੂੰ ਪਤਾ ਨਹੀਂ, ਪਰ ਇੱਥੇ ਬਾਈ ਡੇਰੇ ਨੇ, ਸਾਰੇ ਆਪਣੇ ਆਪ ਨੂੰ ਸੱਚਾ ਗੁਰੂ ਸਮਝੀ ਬੈਠੇ ਆ।
ਬਾਈ ਡੇਰੇ?
ਆਹੋ ਬਾਬਾ ਜੀ, ਇੱਥੇ ਕੋਈ ਵੀ ਗੁਰੂ ਹੈ ਜਿਹੜਾ ਕਹਿੰਦਾ,
ਭਲੇ ਲੋਕੋ, ਹਮੇਸ਼ਾ ਸਾਦਾ ਰਹੋ, ਸਾਦਾ ਜੀਓ, ਸਾਦਾ ਖਾਓ ਤੇ ਸਾਦਾ ਹੀ ਪਹਿਨੋ।
ਤੇ ਆਪ ਉਹ ਰੇਸ਼ਮੀ ਕੱਪੜੇ ਪਾਉਂਦਾ ਲਿਸ਼ਕਵੇ। ਕਿਤੇ ਉਹ ਤੇਰਾ ਗੁਰੂ ਤਾਂ ਨਹੀਂ?
ਲੋਕਾਂ ਨੂੰ ਕਹਿੰਦਾ ਹੈ ਸਾਦਾ ਰਹੋ ਤੇ ਆਪ ਰੇਸ਼ਮੀ ਕੱਪੜੇ ਪਾਉਂਦਾ। ਨਾ ਬਈ ਨਾ, ਇਹ ਮੇਰਾ ਗੁਰੂ ਨਹੀਂ ਹੋ ਸਕਦਾ।
ਇੱਥੇ ਕੋਈ ਗੁਰੂ ਹੈ ਜਿਹੜਾ ਕਹਿੰਦਾ ਮਾਇਆ ਨੂੰ ਤਿਆਗੋ, ਤੇ ਉਹਦੇ ਚੇਲੇ ਹਰ ਵੇਲੇ।
ਗੁਰੂ ਮੇਰੇ ਨੂੰ ਮਾਇਆ ਦੀ ਭੁੱਖ ਨਹੀਂ, ਗੁਰੂ ਮੇਰੇ ਨੂੰ ਮਾਇਆ ਦੀ ਭੁੱਖ ਨਹੀਂ, ਮੇਰੇ ਗੁਰੂ ਨੂੰ ਕੋਈ ਵੀ ਦੁੱਖ ਨਹੀਂ, ਮੇਰੇ ਗੁਰੂ ਨੂੰ ਕੋਈ ਵੀ ਦੁੱਖ ਨਹੀਂ। ਗੁਰੂ ਮੇਰੇ ਨੂੰ ਮਾਇਆ ਦੀ ਭੁੱਖ ਨਹੀਂ, ਮੇਰੇ ਗੁਰੂ ਨੂੰ ਕੋਈ ਵੀ ਦੁੱਖ ਨਹੀਂ। ਇਹ ਸੱਚਾ ਸਿਰਜਣਹਾਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਸੰਗ ਤੇ ਆਸੀਸ ਚੁਕਾ ਲੈ, ਗੁਰੂ ਸੱਚੇ ਦਾ ਕਰ ਦੀਦਾਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ। ਆ ਗਿਆ ਗੁਰੂ ਪਿਆਰਾ, ਮੇਰਾ ਆ ਗਿਆ ਗੁਰੂ ਪਿਆਰਾ।
ਲੋਕਾਂ ਨੂੰ ਕਹਿੰਦਾ ਮਾਇਆ ਨੂੰ ਤਿਆਗੋ, ਤੇ ਆਪ ਹਰ ਵੇਲੇ ਮਾਇਆ ਇਕੱਠੀ ਕਰਨ ਲੱਗਾ ਰਹਿੰਦਾ।
ਨਹੀਂ ਨਹੀਂ, ਇਹ ਵੀ ਮੇਰਾ ਗੁਰੂ ਨਹੀਂ।
ਬਾਬਾ ਜੀ, ਮੈਂ ਇੱਕ ਹੋਰ ਗੁਰੂ ਨੂੰ ਵੀ ਜਾਣਦਾ ਜਿਹੜਾ ਕਹਿੰਦਾ
ਨਸ਼ਾ ਬੁਰੀ ਚੀਜ਼ ਹੈ, ਸਾਨੂੰ ਇਹਦਾ ਪਰਹੇਜ਼ ਕਰਨਾ ਚਾਹੀਦਾ ਹੈ।
ਲੋਕਾਂ ਨੂੰ ਕਹਿੰਦਾ ਨਸ਼ੇ ਤੋਂ ਪਰਹੇਜ਼ ਰੱਖੋ, ਤੇ ਆਪ ਹਰ ਵੇਲੇ ਨਸ਼ੇ 'ਚ ਹੀ ਗੁੱਟ ਰਹਿੰਦਾ। ਉਹਦੇ ਚੇਲੇ ਪਤਾ ਕੀ ਕਹਿੰਦੇ ਆ?
ਬਾਬਾ ਜੀ ਨੂੰ ਨਾਮ ਦੀ ਖੁਮਾਰੀ ਚੜੀ ਆ ਜੀ।
ਨਹੀਂ ਬਈ, ਇਹ ਵੀ ਮੇਰਾ ਗੁਰੂ ਨਹੀਂ ਹੋ ਸਕਦਾ।
ਬਾਬਾ ਜੀ, ਇੱਕ ਹੋਰ ਗੁਰੂ ਬਾਰੇ ਦੱਸਾਂ ਜਿਹੜਾ ਕਹਿੰਦਾ
ਆਪਣੇ ਜੱਜ ਸਾਥ ਤੇ ਕਾਇਮ ਰਹਿਣ ਲਈ ਨਾਰੀ ਤੋਂ ਹਮੇਸ਼ਾ ਦੂਰ ਰਹੋ।
ਪਰ ਆਪਣੀ ਟਹਿਲ ਸੇਵਾ ਵਾਸਤੇ ਚੁਣ ਚੁਣ ਬੀਬੀਆਂ ਰੱਖਦਾ, ਕਿਤੇ ਉਹ ਤੇਰਾ ਗੁਰੂ ਤਾਂ ਨਹੀਂ?
ਨਹੀਂ ਵੀ ਨਹੀਂ, ਇਹਨਾਂ ਚੋਂ ਕੋਈ ਵੀ ਮੇਰਾ ਗੁਰੂ ਨਹੀਂ ਹੋ ਸਕਦਾ। ਮੇਰੇ ਗੁਰੂ ਦੀ ਕਹਿਣੀ ਤੇ ਕਰਨੀ 'ਚ ਕੋਈ ਫਰਕ ਨਹੀਂ। ਉਹ ਜੋ ਲੋਕਾਂ ਨੂੰ ਕਰਨ ਲਈ ਕਹਿੰਦਾ, ਪਹਿਲਾਂ ਆਪ ਕਰਦਾ ਹੈ। ਤੂੰ ਜਾ ਭਗਤਾ, ਮੈਂ ਬਾਣੀ ਪੜ੍ਹੀ ਹੈ, ਮੈਂ ਆਪਣਾ ਸੱਚਾ ਗੁਰੂ ਆਪੇ ਲੱਭ ਲਊ, ਤੂੰ ਜਾ।
ਚੱਲ ਲੱਭ ਲਈ, ਮੈਂ ਚਲੇ ਜਾਣਾ, ਮੈਨੂੰ ਕੀ, ਲੱਭ ਲਈ ਆਪੇ ਲੱਭ ਲਈ।
ਹੇ ਮੇਰੇ ਸੱਚੇ ਪਾਤਸ਼ਾਹ, ਇਹ ਕੀ ਹੋ ਰਿਹਾ ਇਸ ਧਰਤੀ ਤੇ? ਗੁਰੂ ਦੇ ਨਾਂ ਤੇ ਵੀ ਠੱਗੀਆਂ।